ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀਓ, ਗੁਰਬਾਣੀ ਵਿਚਾਰ ਗਰੁੱਪ ਦੇ ਪਤਵੰਤਿਓ, ਇੱਕ ਸ਼ਬਦ ਹੈ ਗੁਰਬਾਣੀ 'ਚ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਇਹਦੇ ਬਾਰੇ 'ਚ ਇੱਕ ਧਾਰਨਾ ਬਣੀ ਹੈ ਜਿਹੜੀ ਸਨਾਤਨੀ ਐਂਗਲ ਤੋਂ ਵਿਆਖਿਆ ਹੋਈ ਹੋਈ ਹੈ, ਪਹਿਲੀ ਸਾਡੀ ਬਾਬਿਆਂ ਨੇ ਕਰੀ ਹੈ। ਉਹਦੇ 'ਚ ਇਹ ਕਿਹਾ ਜਾਂਦਾ ਵੀ ਗੁਰੂ ਆਪਣਾ ਗੁਰੂ ਅਰਜਨ ਦੇਵ ਜੀ ਜਾ ਕੇ ਮੋਹਨ ਬਾਬੇ ਮੋਹਨ ਜੀ ਦੇ ਚਵਾਰੇ ਦੇ ਹੇਠਾਂ ਜਾ ਕੇ ਇਹ ਸ਼ਬਦ ਉਚਾਰਿਆ ਸੀਗਾ ਵੀ ਸਾਨੂੰ ਤੁਸੀਂ ਪੁਸਤਕਾਂ ਦੇ ਦਿਓ ਗੁਰਬਾਣੀ ਦੀਆਂ। ਅਕਸਰ ਇਹੀ ਸੰਗਤ ਵਿੱਚ ਗੱਲ ਚੱਲਦੀ ਹੈ, ਲੇਕਿਨ ਇੱਕ ਗੱਲ ਸੋਚਣ ਵਾਲੀ ਹੈ ਵੀ ਕਿੱਥੇ ਬਾਬਾ ਮੋਹਨ ਤ੍ਰੈਗੁਣੀ, ਕਿੱਥੇ ਸਤਿਗੁਰੂ ਪਾਤਸ਼ਾਹ ਪਰਮਪਦ ਵਾਲੇ। ਗੁਰੂ ਸਾਹਿਬ ਕਿਸੇ ਤ੍ਰੈਗੁਣੀ ਬੰਦੇ ਦੀ ਉਸਤਤ ਨਹੀਂ ਕਰ ਸਕਦੇ ਕਦੇ ਵੀ, ਇਹ ਸਿੱਖੀ ਦਾ ਸਿਧਾਂਤ ਹੈ। ਚੌਥੇ ਵਾਲੇ ਦੀ ਕਰੂੰਗੇ, ਪਰਮਪਦ ਵਾਲੇ ਦੀ ਕਰੂੰਗੇ, ਬਰਾਬਰੀ ਵਾਲੇ ਦੀ, ਦੂਜਿਆਂ ਦੀ ਨਹੀਂ ਕਰ ਸਕਦੇ ਕਦੇ ਵੀ। ਉਹ ਕੋਈ ਗੁਰੂ ਨਹੀਂ ਇਸ ਤਰ੍ਹਾਂ ਕਰ ਸਕਦਾ। ਤੋ ਫਿਰ ਇਹ ਮੋਹਨ ਦਾ ਮਤਲਬ ਕਿਆ ਹੈ? ਇਹ ਮੁਦਰਾ ਅਲੰਕਾਰ ਵਰਤਿਆ ਗਿਆ ਗੁਰਬਾਣੀ 'ਚ। ਮੁਦਰਾ ਅਲੰਕਾਰ ਉਹ ਹੁੰਦਾ ਹੈ ਵੀ ਉਹਦੇ ਅਰਥ ਤਾਂ ਕਈ ਕਈ ਜਗ੍ਹਾ ਵਾਸਤੇ ਆਉਂਦਾ, ਜਿਵੇਂ ਅਵਚਲ ਨਗਰ ਹੈ। ਅਵਚਲ ਨਗਰ ਨਿਜ ਘਰ ਨੂੰ ਕਹਿੰਦੇ ਜਿੱਥੇ ਪਰਮਾਤਮਾ ਦਾ ਵਾਸਾ ਅੰਦਰ ਹਿਰਦੇ 'ਚ ਹੁੰਦਾ ਹੈ। ਬਾਅਦ ਵਿੱਚ ਉਹ ਫਿਰ ਇਤਿਹਾਸ ਦੇ ਵਿੱਚ ਅਵਚਲ ਨਗਰ ਨੰਦੇੜ ਸਾਹਿਬ ਨੂੰ ਵੀ ਕਹਿਣ ਲੱਗ ਗਏ। ਇਹਨਾਂ 'ਚੋਂ ਇੱਕ ਵੀ ਇਸ਼ਟ ਹੁੰਦਾ, ਇੱਕ ਨਹੀਂ ਹੁੰਦਾ ਦੋਹਾਂ 'ਚੋਂ। ਬਿਲਕੁਲ ਐਸੇ ਤਰੀਕੇ ਨਾਲ ਜਿਹੜਾ ਇਹ ਮੋਹਨ ਹੈ, ਇਹ ਪਰਮਾਤਮਾ ਖਾਤਰ ਵੀ ਹੈ। ਤੇ ਮੋਹਨ ਜੀ ਔਰ ਮੋਹਰੀ ਜੀ ਦੋ ਭਾਈ ਸੀਗੇ, ਧੰਨ ਗੁਰੂ ਅਮਰਦਾਸ ਜੀ ਦੇ ਲੜਕੇ ਸੀ ਦੋਨੋਂ। ਇਹ ਦੋਨਾਂ ਵਿੱਚੋਂ ਮੋਹਰੀ ਜੀ ਨੇ ਤਾਂ ਫਿਰ ਪੈਰੀਂ ਹੱਥ ਲਗਾਤੇ ਸੀ ਗੁਰੂ ਰਾਮਦਾਸ ਜੀ ਦੇ ਜਦੋਂ ਗੁਰਿਆਈ ਦਿੱਤੀ ਹੈ, ਮੋਹਰੀ ਪੁੱਤ ਸਨਮੁਖ ਹੋਇਆ ਰਾਮਦਾਸੈ ਪੈਰੀਂ ਪਾਏ ਜੀਓ, ਪਰ ਮੋਹਨ ਨੇ ਨਹੀਂ ਸੀ ਲਗਾਏ। ਇਸ ਕਰਕੇ ਬਾਬਾ ਮੋਹਨ ਜਿਹੜੇ ਹੈਗੇ, ਭਾਵੇਂ ਸਾਡੇ ਗੁਰੂ ਪੁੱਤਰ ਹੈ, ਉਹ ਸਤਿਕਾਰ ਤਾਂ ਹੈਗੇ ਆ, ਲੇਕਿਨ ਗੁਰੂ ਪੰਜਵੇਂ ਪਾਤਸ਼ਾਹ ਪਰਮਪਦ ਦੇ ਵਾਸੀ ਇੱਕ ਐਸੇ ਪੁਰਸ਼ ਦੀ ਉਸਤਤੀ ਨਹੀਂ ਕਰ ਸਕਦੇ ਜਿਹੜਾ ਗੁਰੂ ਨਹੀਂ ਹੈ। ਹੁਣ ਦੇਖੋ, ਇਹ ਸ਼ਬਦ ਤੋਂ ਭੁਲੇਖਾ ਪੈਂਦਾ ਸਾਨੂੰ ਜ਼ਰੂਰ। ਮੋਹਨ ਤੂੰ ਮਾਨੈ ਏਕ ਜੀ ਅਵਰ ਸਭ ਰਾਲੀ। ਕਹਿੰਦੇ ਮੋਹਨ ਤੂੰ ਮਾਨੈ ਏਕ ਜੀ, ਇੱਥੋਂ ਸ਼ੰਕਾ ਪੈਂਦਾ ਵੀ ਮੋਹਨ ਨੂੰ ਸੰਬੋਧਨ ਕਰਿਆ ਵੀ ਤੂੰ, ਤੈਨੂੰ ਇੱਕ ਨੂੰ ਮੰਨਦੇ ਸਾਰੇ, ਇੱਕਣ ਦੀ ਗੱਲ ਹੈ ਹੀ ਨਹੀਂ। ਤੂੰ ਦਾ ਮਤਲਬ ਹੈ ਤੈਨੂੰ। ਗੁਰਬਾਣੀ 'ਚ ਇਹ ਸ਼ਬਦ ਬਹੁਤ ਥਾਂ ਆਇਆ ਵਾ, ਹੁਣੇ ਵਿਚਾਰ ਕਰਦੇ ਹਾਂ ਆਪਾਂ। ਮੋਹਨ ਤੈਨੂੰ ਇੱਕ ਨੂੰ ਮੰਨਦੇ ਆ ਸਾਰੇ ਹੀ, ਔਰ ਜਿਹੜੇ ਤੂੰ ਹੀ ਇੱਕ ਪਵਿੱਤਰ ਹੈ, ਬਾਕੀ ਸਭ ਰਾਲੀ ਹੈ, ਬਾਕੀ ਤਾਂ ਸਭ ਗਰਦ ਮਿੱਟੀ ਹੈ। ਹੈ ਵੀ ਇਸ ਤਰ੍ਹਾਂ ਦੂਜਾ ਭਉ ਸਾਰਾ ਹੀ ਨਖਿੱਧ ਹੈ ਗੁਰਬਾਣੀ ਮੁਤਾਬਕ। ਤਿਸ ਕੁਰਬਾਨੀ ਜਿਨ ਤੂੰ ਸੁਣਿਆ, ਮਤਲਬ ਉਸ ਤੋਂ ਕੁਰਬਾਨ ਜਾਈਏ ਜਿਨ੍ਹਾਂ ਨੇ ਤੈਨੂੰ ਸੁਣਿਆ। ਤੂੰ ਸ਼ਬਦ ਤੈਨੂੰ ਦੇ ਅਰਥਾਂ 'ਚ ਗੁਰਬਾਣੀ 'ਚ ਦਸ ਪੰਦਰਾਂ ਜਗ੍ਹਾ ਆਇਆ ਹੋਇਆ। ਜਿਨ ਤੂੰ ਸੇਵਿਆ ਭਾਉ ਕਰ ਸੇਈ ਪੁਰਖ ਸੁਜਾਨ। ਜਿਨ੍ਹਾਂ ਨੇ ਤੈਨੂੰ ਪ੍ਰੇਮ ਦੇ ਨਾਲ ਸੇਵਿਆ ਉਹ ਪੁਰਖ ਸੁਜਾਨ ਹੈ। ਜਿਨ ਤੂੰ ਸੇਵਿਆ ਭਾਉ ਕਰ, ਮਤਲਬ ਜਿਨ੍ਹਾਂ ਨੇ ਤੈਨੂੰ ਸੇਵਿਆ।
ਹੁਣ ਦੇਖੋ, ਮੋਹਨ ਪਰਮਾਤਮਾ ਖਾਤਰ ਹੈ ਕਿ ਉਹ ਉਸ ਸ਼ਖਸ ਦੀ ਉਸਤਤੀ ਕਰ ਰਹੇ ਗੁਰੂ ਸਾਹਿਬ। ਜਹ ਸਾਧ ਸੰਤ ਇਕੱਤਰ ਹੋਵੈ ਤਹ ਤੁਝ ਤਾਂ ਤੁਝੈ ਧਿਆਵਹਿ। ਜਿੱਥੇ ਸਾਧੂ ਸੰਤ ਇਕੱਠੇ ਹੁੰਦੇ ਸੰਗਤੀ ਰੂਪ ਵਿੱਚ, ਉੱਥੇ ਪਰਮਾਤਮਾ ਨੂੰ ਧਿਆਇਆ ਜਾਂਦਾ, ਬਾਬੇ ਮੋਹਨ ਨੂੰ ਨਹੀਂ ਧਿਆਇਆ ਜਾਂਦਾ ਕਿਤੇ ਵੀ, ਕਿਉਂਕਿ ਉਹ ਗੁਰੂ ਨਹੀਂ ਸੀਗੇ। ਦੇਖੋ ਗੁਰਬਾਣੀ 'ਚ ਕਿਵੇਂ ਆਉਂਦਾ, ਮੋਹਨ ਮਾਧਵ ਕ੍ਰਿਸ਼ਨ ਮੁਰਾਰੇ, ਇਹ ਚਾਰੇ ਸ਼ਬਦ ਪਰਮਾਤਮਾ ਦੇ ਹੈ, ਮੋਹਨ ਮਾਧਵ ਕ੍ਰਿਸ਼ਨ ਮੁਰਾਰੇ, ਪਰਮਾਤਮਾ ਖਾਤਰ ਆਉਂਦੇ ਆ। ਤੇ ਉੱਪਰ ਜਿਹੜੇ ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਇਹ ਪਰਮਾਤਮਾ ਖਾਤਰ ਸ਼ਬਦ ਹੈ ਮੋਹਨ, ਨਾ ਕਿ ਬਾਬੇ ਮੋਹਨ ਖਾਤਰ ਹੈ। ਹੋਰ ਲਓ ਵਿਚਾਰ ਇਹਦੀ। ਤੁਧ ਬਚਨ ਗੁਰ ਕੈ ਬਸ ਕੀਆ ਆਦਿ ਪੁਰਖ ਬਨਵਾਰੀਆ। ਇੱਥੋਂ ਵੀ ਇਹ ਸ਼ੰਕਾ ਲੱਗਦਾ ਵੀ ਤੁਧ ਬਚਨ ਗੁਰ ਕੈ ਬਸ ਕੀਆ, ਵੀ ਤੈਂ ਤਾਂ ਗੁਰੂ ਦੇ ਬਚਨ ਨਾਲ ਬਸ ਕਰ ਲਿਆ ਪਰਮਾਤਮਾ ਨੂੰ, ਸ਼ਾਇਦ ਬਾਬੇ ਮੋਹਨ ਨੂੰ ਕਹਿ ਰਹੇ। ਨੋ ਨੋ ਨੈਵਰ, ਗੁਰੂ ਜੀ ਇਸ ਤਰ੍ਹਾਂ ਦੀ ਵਡਿਆਈ ਝੂਠੀ ਨਹੀਂ ਕਰ ਸਕਦੇ ਕਿਸੇ ਤ੍ਰੈਗੁਣੀ ਪੁਰਸ਼ ਦੀ, ਭਾਵੇਂ ਉਹ ਗੁਰੂ ਪੁੱਤਰ ਹੀ ਹੋਵੇ। ਤੁਧ ਇੱਥੇ ਰੁਕਣਾ ਹੈ ਥੋੜ੍ਹਾ ਜਿਹਾ। ਤੁਧ ਬਚਨ ਗੁਰ ਕੈ ਬਸ ਕੀਆ ਆਦਿ ਪੁਰਖ ਬਨਵਾਰੀਆ। ਹੇ ਆਦਿ ਪੁਰਖ ਬਨਵਾਰੀ ਪਰਮਾਤਮਾ ਜੀਓ, ਤੈਨੂੰ ਗੁਰੂ ਦੇ ਬਚਨ ਦੇ ਨਾਲ ਵਸ ਹੁੰਦਾ, ਤੂੰ ਭਗਤ ਤੈਨੂੰ ਉਹਦੇ ਬਚਨ ਨਾਲ ਵਸ ਕਰਦੇ ਗੁਰੂ ਦੇ ਨਾਲ। ਤੁਧ ਦਾ ਮਤਲਬ ਹੈ ਤੈਨੂੰ। ਇਹ ਵਕਰੋਕਤੀ ਅਲੰਕਾਰ ਹੈ, ਕਾਕੂ ਵਕਰੋਕਤੀ। ਜਿਵੇਂ ਗੁਰੂ ਅਰਜਨ ਘਰ ਗੁਰੂ ਰਾਮਦਾਸ, ਰੁਕਣਾ ਕਿੱਥੇ ਹੈ, ਉਹ ਉਹਦੇ ਰੁਕਣ ਦੇ ਨਾਲ ਹੀ ਫਰਕ ਪੈਂਦਾ ਤੋਂ ਅਰਥਾਂ ਵਿੱਚ। ਤੁਧ ਤੋਂ ਬਾਅਦ ਥੋੜ੍ਹਾ ਜਿਹਾ ਰੁਕਣਾ, ਜਮਕੀ ਦੇਣੀ ਹੈ। ਤੁਧ ਬਚਨ ਗੁਰ ਕੈ ਬਸ ਕੀਆ, ਤੈਨੂੰ ਗੁਰੂ ਦੇ ਬਚਨ ਦੇ ਨਾਲ ਆਦਿ ਪੁਰਖ ਬਨਵਾਰੀਆ ਜੀਓ ਬਸ ਕਰਿਆ ਭਗਤਾਂ ਨੇ, ਆਹ ਮਤਲਬ ਹੈ, ਨਾ ਕਿ ਵੀ ਤੈਂ ਗੁਰੂ ਦੇ ਬਚਨਾਂ ਨਾਲ ਬਸ ਕਰਿਆ ਰੱਬ ਨੂੰ। ਇਹ ਭੁਲੇਖਾ ਪਾਊ ਹੈ, ਕਾਫੀ ਲੱਗਦਾ ਇਸ ਤਰ੍ਹਾਂ, ਕਿਉਂਕਿ ਸਾਡੀ ਅਵਸਥਾ ਨਹੀਂ ਹੈ ਸਮਝਣ ਦੀ ਗੁਰੂ ਸਾਹਿਬ ਦੀ ਅਵਸਥਾ ਵਰਗੀ। ਇਹ ਮੁਦਰਾ ਅਲੰਕਾਰ ਵੀ ਹੈ ਇਹਦੇ ਵਿੱਚ, ਇਹ ਵਕਰੋਕਤੀ ਅਲੰਕਾਰ ਵੀ ਹੈ। ਵਕਰੋਕਤੀ ਵਿੱਚ ਇਸ ਤਰ੍ਹਾਂ ਹੁੰਦਾ ਹੈ, ਦੇਖੋ ਇੱਕ ਵਾਰ ਕ੍ਰਿਸ਼ਨ ਜੀ ਰਾਧਾ ਕੋਲ ਗਏ, ਖੜਕਾਇਆ ਗੇਟ, ਅੰਦਰੋਂ ਪੁੱਛਦੀ ਹੈ ਵੀ ਕੌਣ? ਕ੍ਰਿਸ਼ਨ ਜੀ ਕਹਿ ਰਹੇ ਆ ਵੀ ਮੈਂ ਘਨਸ਼ਿਆਮ। ਤੋ ਹਾਸੇ ਦੇ ਮੂਡ 'ਚ ਫਿਰ ਰਾਧਾ ਕਹਿ ਰਹੀ ਹੈ ਵੀ ਫਿਰ ਕਿਧਰੇ ਜੰਗਲਾਂ ਵਿੱਚ ਖੇਤਾਂ ਵਿੱਚ ਜਾ ਕੇ ਵਰਸੋ, ਕਿਉਂਕਿ ਘਨਸ਼ਿਆਮ ਦਾ ਮਤਲਬ ਬੱਦਲ ਵੀ ਹੁੰਦਾ। ਇਹ ਕਾਮਿਕ ਇਫੈਕਟ ਨਾ ਥੋੜ੍ਹਾ ਜਿਹਾ ਹਾਸ ਰਸ ਪੈਦਾ ਕਰਨ ਖਾਤਰ ਵਕਰੋਕਤੀ ਅਲੰਕਾਰ ਆਉਂਦਾ ਹੁੰਦਾ। ਤੋ ਉਹ ਉਸੇ ਤਰ੍ਹਾਂ ਦਾ ਵਕਰੋਕਤੀ ਇੱਥੇ ਵੀ ਹੈਗਾ ਹੈ। ਤੁਧ ਬਚਨ ਗੁਰ ਕੈ ਬਸ ਕੀਆ। ਵਕਰੋਕਤੀ ਦੋ ਕਿਸਮ ਦਾ ਹੁੰਦਾ, ਇੱਕ ਕਾਕੂ ਤੇ ਇੱਕ ਸਲੇਸ਼। ਸਲੇਸ਼ ਉਹ ਹੈ ਵੀ ਜਿਹੜਾ ਘਨਸ਼ਿਆਮ ਵਾਲਾ ਆਪਾਂ ਨੇ ਹੁਣੇ ਵਿਚਾਰਿਆ। ਵਕਰੋਕਤੀ ਉਹ ਹੁੰਦਾ ਵੀ ਜਿਵੇਂ ਰੁਕੋ ਮਤ ਜਾਓ, ਇਹ ਸਲੇਸ਼ ਹੈ, ਸਲੇਸ਼ ਵਕਰੋਕਤੀ। ਰੁਕੋ ਮਤ ਜਾਓ, ਜੇ ਆਪਾਂ ਇਹਨੂੰ ਕਹੀਏ ਰੁਕੋ ਮਤ ਜਾਓ, ਕੌਮੇ ਦੇ ਨਾਲ ਇੰਨਾ ਫਰਕ ਪੈਂਦਾ, ਦੋਹਾਂ ਦੇ ਬਿਲਕੁਲ ਉਲਟ ਗੱਲ ਜਾਂਦੀ ਹੈ। ਇੱਕ ਤਾਂ ਹੈਗਾ ਰੁਕੋ ਮਤ ਜਾਓ, ਨਾ ਜਾਓ ਵੀ ਰੁਕ ਜਾਓ, ਇੱਕ ਹੈਗਾ ਰੁਕੋ ਮਤ ਜਾਓ, ਸ਼ਬਦ ਉਹੀ ਤਿੰਨ ਹੈ। ਤੋ ਇਹ ਵੀ ਗੁਰਬਾਣੀ 'ਚ ਹੋਇਆ ਹੋਇਆ, ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉੱਤਰ ਆਇਓ, ਇਹ ਵਕਰੋਕਤੀ ਅਲੰਕਾਰ ਹੈ, ਵਕਰੋਕਤੀ ਸਲੇਸ਼। ਤੋ ਵਕਰੋਕਤੀ ਕਾਕੂ ਦੂਜਾ ਹੈ, ਜਿਹੜਾ ਜਿਵੇਂ ਕ੍ਰਿਸ਼ਨ ਜੀ ਨੂੰ ਕਿਹਾ ਰਾਧਾ ਨੇ ਅੰਦਰੋਂ ਬਈ, ਇੱਕ ਹੋਰ ਵੀ ਉਹਨਾਂ ਦੇ ਬਾਰੇ ਚ ਆਉਂਦਾ ਵੀ ਪੁੱਛਿਆ ਵੀ ਕੌਣ, ਉਹ ਕਹਿੰਦੇ ਮੈਂ ਹਰੀ। ਕਹਿੰਦੇ ਫਿਰ ਤੂੰ ਕਿਸੇ ਦਰਖਤਾਂ ਪਰ ਜਾ ਕੇ ਰਹਿ, ਉਰੇ ਕਿਆ ਕਰਨ ਆਇਆ? ਹਰੀ ਬਾਂਦਰ ਨੂੰ ਕਹਿੰਦੇ ਆ ਨਾ, ਉਹ ਇਸ ਕੌਮਿਕ ਭਾਵ ਵਿੱਚ ਆਇਆ ਹੋਇਆ ਉਹ ਸ਼ਬਦ। ਸੋ ਇਸ ਤਰ੍ਹਾਂ ਇਹ ਦੋ ਕਿਸਮ ਦਾ ਹੁੰਦਾ ਵਕਰੋਕਤ ਅਲੰਕਾਰ। ਕੁੱਲ ਮਿਲਾ ਕੇ ਇਹ ਸਾਰਾ ਮੁਦਰਾ ਅਲੰਕਾਰ ਹੈ। ਮੋਹਨ ਪਰਮਾਤਮਾ ਖਾਤਰ ਹੈਗਾ ਉਰੇ, ਜਿਹੜਾ ਦੂਜੇ ਬਾਬਾ ਮੋਹਨ ਹੈ ਉਹ ਅਭੀਸ਼ਟ ਨਹੀਂ ਹੈ ਉਰੇ, ਉਹਦਾ ਕੋਈ ਮਤਲਬ ਨਹੀਂ ਹੈ। ਇਹਨੂੰ ਇੱਕ ਹੋਰ ਤਰ੍ਹਾਂ ਸਮਝ ਲਿਓ, ਜਿਵੇਂ ਹਸਬੈਂਡ ਵਾਈਫ ਹੈ, ਇੱਕ ਦਾ ਨਾਂ ਧਨੀਆ, ਇੱਕ ਦਾ ਨਾਂ ਪਿਆਜ਼ ਹੈ। ਧਨੀਆ ਔਰਤ ਹੈ, ਪਿਆਜ਼ ਫਰਜ਼ ਕਰੋ ਨਾਂ ਹੈਗਾ ਬੰਦੇ ਦਾ, ਹਸਬੈਂਡ ਦਾ। ਧਨੀਆ ਕਹੇ ਪਿਆਜ਼ ਕੋ, ਧਨੀਆ ਪਿਆਜ਼ ਨੂੰ ਕਹਿੰਦੀ ਹੈ ਵੀ ਕੱਲ੍ਹ ਤੂੰ ਸੌਕਣ ਦੇ ਰਿਹਾ, ਮੈਂ ਚੱਲ ਤੇਰੀ ਘਰ ਖਬਰ ਲੈਣੀ ਅੱਜ ਫਿਰ। ਹੁਣ ਧਨੀਆ ਔਰ ਪਿਆਜ਼ ਇੱਥੇ ਇਹ ਸਿਰਫ ਇਸੇ ਸੈਂਸ ਵਿੱਚ ਆਏ ਹੋਏ ਆ ਵੀ ਹਸਬੈਂਡ ਵਾਈਫ ਹੈ, ਉਹਨਾਂ ਦੇ ਨਾਂ ਹੈ, ਇਹੋ ਜਿਹੇ ਹੁੰਨੇ ਆ ਨਾਂ ਰੱਖੇ ਵੇ ਲੋਕਾਂ ਨੇ। ਲੇਕਿਨ ਧਨੀਆ ਔਰ ਪਿਆਜ਼ ਰਸੋਈ ਵਿੱਚ ਵੀ ਕੰਮ ਆਉਂਦੇ ਆ, ਪਰ ਇੱਥੇ ਉਹ ਅਭੀਸ਼ਟ ਨਹੀਂ ਹੈ ਧਨੀਆ ਔਰ ਪਿਆਜ਼। ਇੱਥੇ ਸਿਰਫ ਔਰ ਸਿਰਫ ਉਹ ਹਸਬੈਂਡ ਵਾਈਫ ਦੀ ਉਹ ਗੱਲ ਹੈ, ਉਹਨਾਂ ਦੇ ਪ੍ਰੋਪਰ ਨਾਵਾਂ ਦੀ ਗੱਲ ਹੈ। ਐਸੇ ਤਰੀਕੇ ਨਾਲ ਇਹ ਜਿਹੜਾ ਮੋਹਨ ਹੈ ਇਹ ਪਰਮਾਤਮਾ ਖਾਤਰ ਹੈ, ਇੱਥੇ ਬਾਬੇ ਮੋਹਨ ਖਾਤਰ ਨਹੀਂ ਹੈ ਵਰਤਿਆ ਜਾਂਦਾ ਹੈ, ਅਭੀਸ਼ਟ ਨਹੀਂ ਹੈ ਉਹ। ਜਿਵੇਂ ਅਬਚਲ ਨਗਰ ਨਹੀਂ ਹੈ, ਅੰਮ੍ਰਿਤਸਰ ਦਾ ਜ਼ਿਕਰ ਤੀਜੇ ਪਾਤਸ਼ਾਹ ਨੇ ਕਰਿਆ ਗੁਰਬਾਣੀ 'ਚ, ਕਾਇਆ ਅੰਦਰ ਅੰਮ੍ਰਿਤਸਰ ਸਾਚਾ ਮਨ ਪੀਵੈ ਭਾਏ ਸੁਭਾਈ ਹੈ। ਅੰਮ੍ਰਿਤ ਦਾ ਸਰੋਵਰ, ਕਿਉਂਕਿ ਅੰਮ੍ਰਿਤਸਰ ਦੀ ਹੋਂਦ ਪੰਜਵੇਂ ਪਾਤਸ਼ਾਹ ਦੇ ਸਮੇਂ ਤੋਂ ਵੀ ਬਾਅਦ 'ਚ ਹੋਈ ਹੈ, ਨਾਂ ਰੱਖਿਆ ਗਿਆ। ਤੀਜਿਆਂ ਦੇ ਸਮੇਂ ਤਾਂ ਹੈ ਹੀ ਨਹੀਂ ਸੀਗੀ ਇਹ ਹੋਂਦ, ਚੌਥਿਆਂ ਨੇ ਸਰੋਵਰ ਦੀ ਖੁਦਾਈ ਕਰਾਈ ਸੀਗੀ, ਫਿਰ ਨਾਂ ਸੀ ਉਦੋਂ ਗੁਰੂ ਰਾਮਦਾਸ ਚੱਕ। ਪੰਜਵੇਂ ਨੇ ਫਿਰ ਬਾਅਦ ਵਿੱਚ ਸੰਗਤ ਨੇ ਇਹਦਾ ਨਾਂ ਅੰਮ੍ਰਿਤਸਰ ਪਾਇਆ, ਇਹ ਸ਼ਹਿਰ ਦਾ ਨਾਂ। ਤੋ ਤੀਜਿਆਂ ਦੇ ਟਾਈਮ ਅੰਮ੍ਰਿਤਸਰ ਜਿਹੜਾ ਲਿਖਿਆ ਵਾ ਉਹ ਅੰਮ੍ਰਿਤਸਰ ਸ਼ਹਿਰ ਦਾ ਨਾਂ ਨਹੀਂ ਹੈ, ਅੰਮ੍ਰਿਤ ਦਾ ਸਰੋਵਰ, ਅੰਮ੍ਰਿਤ ਪਲੱਸ ਸਰ। ਤੋ ਇਹ ਵੀ ਮੁਦਰਾ ਅਲੰਕਾਰ ਹੈ ਉੱਥੇ, ਕਿਉਂਕਿ ਅੱਜ ਕੱਲ੍ਹ ਆਪਾਂ ਅੰਮ੍ਰਿਤਸਰ ਦਾ ਨਾਂ ਆਏ ਤਾਂ ਜਦੇ ਸਮਝਦੇ ਹਾਂ ਵੀ ਅੰਮ੍ਰਿਤਸਰ ਸ਼ਹਿਰ ਦੀ ਗੱਲ ਹੋ ਰਹੀ ਹੈ, ਪਰ ਗੁਰਬਾਣੀ ਵਿੱਚ ਉੱਥੇ ਉਹ ਅੰਮ੍ਰਿਤਸਰ ਸ਼ਹਿਰ ਕਰਕੇ ਨਹੀਂ ਆਇਆ ਹੋਇਆ, ਅੰਮ੍ਰਿਤ ਦੇ ਸਰੋਵਰ ਕਰਕੇ ਆਇਆ ਹੋਇਆ। ਸਭ ਬੰਦਿਆਂ ਦੇ ਅੰਦਰ ਹੈ ਜਿਹੜਾ ਸਰੋਵਰ, ਉਹਦੀ ਗੱਲ ਕਰ ਰਹੇ ਗੁਰੂ ਪਾਤਸ਼ਾਹ। ਸੋ ਇਹ ਅਲੰਕਾਰਾਂ ਦੀ ਖੇਡ ਹੈ, ਇਹ ਸਾਰੀ ਗੁਰਬਾਣੀ 'ਚ ਹੋਈ ਵੀ ਹੈ, ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਗਲਤ ਸੋਚ ਲੈਂਦੇ ਹਾਂ। ਪੁਰਾਣੇ ਜਿਹੜੇ ਅਰਥ ਹੈ ਨਾ ਸਾਡੇ ਬਾਬਿਆਂ ਨੇ ਕਰੇ ਹੋਏ ਆ, ਉਹਦੇ ਵਿੱਚ ਮੋਹਨ ਬਾਬੇ ਮੋਹਨ ਨੂੰ ਕਿਹਾ ਗਿਆ ਵੀ ਉਹਦੀ ਵਡਿਆਈ ਕਰੀ ਹੈ ਵੀ ਤੂੰ ਤੈਂ ਬਸ ਕਰ ਲਿਆ ਰੱਬ ਨੂੰ, ਔਰ ਤੇਰੇ ਉੱਚੇ ਮੰਦਰ ਹੈ, ਮਹਿਲ ਹੈ, ਤੂੰ ਚੁਬਾਰੇ 'ਚ ਰਹਿੰਦੇ ਸੀ ਨਾ ਉਹ। ਔਰ ਇੱਕ ਗੱਲ ਹੋਰ ਸੁਣਿਓ ਧਿਆਨ ਦੇ ਨਾਲ, ਉੱਥੇ ਇਹ ਵੀ ਸ਼ਬਦ ਆਉਂਦਾ ਹੈ ਬਈ ਜਿੰਨੇ ਵੀ ਪੁੱਤਰ ਧੀਏ ਵਗੈਰਾ ਹੈ, ਸਾਰੇ ਹੀ ਉਹ ਤੈਨੂੰ ਧਿਆਉਂਦੇ ਆ। ਬਾਬਾ ਮੋਹਨ ਜੀ ਦਾ ਵਿਆਹ ਹੀ ਨਹੀਂ ਸੀ ਹੋਏ ਹੋਏ, ਉਹਨਾਂ ਦੇ ਪੁੱਤਰਾਂ ਦੀ ਗੱਲ ਹੋਣੀ ਤਾਂ ਉੱਥੇ ਹੈ ਹੀ ਨਹੀਂ ਕੋਈ ਗੁਰਬਾਣੀ 'ਚ, ਨਾ ਇਤਿਹਾਸ 'ਚ। ਉੱਥੇ ਲਿਖੀ ਹੈ ਜਿਹੜੀ ਉਹ ਪਰਮਾਤਮਾ ਦੇ ਪੁੱਤਰ ਹੈ, ਅਸੀਂ ਸਾਰੇ ਭਰਾ ਪੁੱਤਰ ਮੀਤ ਸਾਰੇ। ਸ਼ਬਦ ਨੂੰ ਪੜ੍ਹ ਕੇ ਦੇਖਿਓ ਕਿਸੇ ਧਿਆਨ ਦੇ ਨਾਲ। ਸੋ ਇਹ ਮੁਦਰਾ ਅਲੰਕਾਰ ਹੈ, ਸਮਝ ਲਿਓ ਇਸ ਗੱਲ ਨੂੰ ਹੁਣ ਚੰਗੀ ਤਰ੍ਹਾਂ, ਨਾ ਕਿ ਬਾਬੇ ਮੋਹਨ ਦੀ ਉਸਤਤੀ ਕਰੀ ਹੋਈ ਹੈ। ਇੱਕ ਗੁਰੂ ਕਰ ਵੀ ਨਹੀਂ ਸਕਦਾ, ਇਹ ਗੁਰਬਾਣੀ ਦਾ ਥਾਟ ਹੈ। ਇੱਕ ਚੌਥੇ ਪਦ ਵਾਲਾ ਜਾਂ ਪਰਮ ਪਦ ਵਾਲਾ ਤ੍ਰੈਗੁਣੀ ਕਿਸੇ ਬੰਦੇ ਦੀ ਉਸਤਤੀ ਨਹੀਂ ਕਰ ਸਕਦਾ। ਜਿੰਨੀ ਕਿਸੇ ਦੀ ਨਿੰਦਿਆ ਮਾੜੀ ਹੈ, ਉਨੀ ਝੂਠੀ ਵਡਿਆਈ ਵੀ ਮਾੜੀ ਹੈ। ਉਸਤਤ ਨਿੰਦਿਆ ਦੋ ਵਰਜਿਤ ਬਿਬ ਵਿਚਾਰ ਕਿਛ ਨਾ। ਤੋ ਗੁਰੂ ਸਾਹਿਬ ਇੰਨੀ ਉੱਚੀ ਹਸਤੀ, ਉਹ ਕਿਸੇ ਬਾਬੇ ਮੋਹਨ ਦੀ ਉਸਤਤੀ ਕਰ ਸਕਦੇ? ਨੋ, ਨੈਵਰ। ਬਾਬਾ ਮੋਹਨ ਬੇਸ਼ੱਕ ਗੁਰੂ ਪੁੱਤਰ ਹੈ, ਗੁਰੂ ਪੁੱਤਰ ਤਾਂ ਪਿਰਥੀਆ ਵੀ ਸੀਗਾ, ਗੁਰੂ ਪੁੱਤਰ ਤਾਂ ਜਿਹਨੇ ਆਪਣੇ ਚਾਚਾ ਗੁਰੂ ਤੇਗ ਬਹਾਦਰ ਜੀ 'ਤੇ ਗੋਲੀ ਚਲਾਈ ਸੀਗੀ, ਉਹ ਵੀ ਸੀਗਾ। ਤੋ ਗੁਰੂ ਪੁੱਤਰਾਂ ਦੀ ਬਾਤ ਹੋਰ ਹੈ। ਗੁਰੂ ਪੁੱਤਰ ਉਹ ਵੀ ਥਾ ਜਿਹਨੇ ਧੰਨ ਗੁਰੂ ਅਮਰਦਾਸ ਜੀ ਦੀ ਲੱਤ ਮਾਰਤੀ ਸੀ ਜਦ ਗੁਰਿਆਈ ਦਿੱਤੀ ਉਹਨੂੰ। ਦਾਤੂ ਔਰ ਦਾਸੂ ਦੋ ਲੜਕੇ ਸੀਗੇ ਗੁਰੂ ਅੰਗਦ ਦੇਵ ਜੀ ਦੇ। ਤੋ ਭਾਈ ਗੁਰਦਾਸ ਜੀ ਨੇ ਇਹਨਾਂ ਦੀ ਹੁਣ ਜਿਹੜੀ ਗੁਰੂ ਘਰ ਦੇ ਵਿੱਚ ਪੁੱਤਰਾਂ ਦੀ ਹਉਮੈ ਹੈ ਨਾ, ਇਹਦੇ ਉੱਪਰ ਇੱਕ ਪੂਰੀ ਪੌੜੀ ਲਗਾਈ ਹੋਈ ਹੈ, ਉਹ ਵੀ ਪੜ੍ਹਨ ਵਾਲੀ ਹੈ। ਬਾਲ ਜਤੀ ਹੈ ਸ੍ਰੀ ਚੰਦ ਬਾਬਾਣਾ ਦੇਹਰਾ ਬਣਾਇਆ। ਸਾਰੇ ਗੁਰੂ ਘਰ ਦੀ ਹਉਮੈ ਨੰਗੀ ਕਰਕੇ ਰੱਖੀ ਪਈ ਹੈ ਉਹਨਾਂ ਨੇ। ਗੁਰੂ ਪੁੱਤਰ ਹੋਣਾ, ਵੈਸੇ ਤਾਂ ਆਪਾਂ ਤਾਂ ਸਤਿਕਾਰ ਕਰਦੇ ਹਾਂ ਵੀ ਚਲੋ ਸਾਡੇ ਗੁਰੂ ਜੀ ਦਾ ਪੁੱਤਰ ਹੈ, ਪਰ ਭਾਈ ਗੁਰਦਾਸ ਜੀ ਨੇ ਬਿਲਕੁਲ ਉਹੀ ਗੱਲ ਕਹੀ ਹੈ ਜਿਹੜੀ ਸੱਤੇ ਬਲਵੰਡ ਨੇ ਕਹੀ ਹੋਈ ਹੈ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮਰੱਟੀਐ। ਪੁੱਤਰਾਂ ਨੇ ਕੌਲ ਨਹੀਂ ਪਾਲਿਆ ਬਾਬੇ ਦੀ ਗੱਲ ਨੂੰ, ਆਪਣੇ ਬਾਪੂ ਦੀ ਨੂੰ, ਧੰਨ ਗੁਰੂ ਨਾਨਕ ਸਾਹਿਬ ਦੀ ਗੱਲ ਨਹੀਂ ਮੰਨੀ ਉਹਨਾਂ ਨੇ, ਤਾਂ ਹੀ ਗੁਰਿਆਈ ਨਹੀਂ ਮਿਲੀ। ਬਾਬੇ ਲਹਿਣਾ ਜੀ ਨੂੰ ਮਿਲ ਗਈ, ਉਹਨਾਂ ਨੇ ਪੂਰੀ ਤਰ੍ਹਾਂ ਸਮਰਪਣ ਕਰਿਆ ਉਹਨਾਂ ਨੇ, ਤਾਂ ਕਰਕੇ ਮਿਲੀ ਹੈ ਉਹ। ਸੋ ਚਲੋ, ਤਿਸ ਕੁਰਬਾਨੀ ਜਿਨ ਤੂੰ ਸੁਣਿਆ, ਜਿਨ ਤੂੰ ਸੇਵਿਆ ਭਾਉ ਕਰ, ਸੇ ਸੇਈ ਪੁਰਖ ਸੁਜਾਨ। ਇਹ ਸਾਰੇ ਸ਼ਬਦ ਪਰਮਾਤਮਾ ਖਾਤਰ ਆਏ ਹੋਏ ਹੈ, ਤੈਨੂੰ ਦੇ ਰੂਪ ਵਿੱਚ ਹੈ, ਤੂੰ ਹੈ ਜਿਹੜਾ ਸ਼ਬਦ ਆਉਂਦਾ, ਜਿਵੇਂ ਆਪਾਂ ਨੇ ਉੱਪਰ ਵਿਚਾਰ ਲਿਆ। ਸੋ ਇਸ ਕਰਕੇ ਉੱਧਰ ਨਹੀਂ ਜੋੜਨਾ ਬਾਬੇ ਮੋਹਨ ਦੇ ਨਾਲ ਇਹਨੂੰ, ਇਹ ਮੁਦਰਾ ਅਲੰਕਾਰ ਕਹਾਉਂਦਾ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।